ਪਿੰਡ ਬੱਛੋਆਣੇ ਦੀ ਧਰਤੀ ਤੇ ਖੁਸ਼ੀ ਦਾ ਮਾਹੌਲ ਬਣ ਗਿਆ, ਜਦੋਂ ਯੂਰਪ ਦੀ ਧਰਤੀ ਤੇ ਕਬੱਡੀ ਖੇਡ ਕੇ ਵਾਪਸ ਪਰਤੇ ਹੋਣਹਾਰ ਖਿਡਾਰੀ ਰਣਜੀਤ ਸਿੰਘ ਦਾ ਪਿੰਡ ਵਾਸੀਆਂ ਵੱਲੋਂ ਜੋਸ਼ੀਲਾ ਸਵਾਗਤ ਕੀਤਾ ਗਿਆ। ਕਬੱਡੀ ਪ੍ਰੇਮੀਆਂ ਤੇ ਨੌਜਵਾਨਾਂ ਨੇ ਰਣਜੀਤ ਸਿੰਘ ਨੂੰ ਫੁੱਲਾਂ ਦੀ ਵਰਖਾ ਕਰਕੇ ਮਾਣ ਦਿੱਤਾ। ਸਕੂਲ ਦੇ ਪ੍ਰਿੰਸੀਪਲ ਮੱਖਣ ਸਿੰਘ ਡੀਪੀ ਨੇ ਇਸ ਮੌਕੇ ਤੇ ਕਿਹਾ, ਸਾਡੀ ਦਿਲੀ ਇੱਛਾ ਸੀ ਕਿ ਸਾਡੇ ਪਿੰਡ ਦੇ ਨੌਜਵਾਨ ਵਿਦਿਆਰਥੀ ਵਿਦੇਸ਼ਾਂ ਵਿੱਚ ਕਬੱਡੀ ਖੇਡਣ। ਪਿਛਲੇ ਸਾਲ ਖੁਸ਼ੀ ਨੇ ਇਹ ਮਾਣ ਦਿੱਤਾ ਅਤੇ ਇਸ ਵਾਰ ਰਣਜੀਤ ਸਿੰਘ ਨੇ ਸਾਡੀ ਉਮੀਦਾਂ ਨੂੰ ਪੂਰਾ ਕਰਕੇ ਪਿੰਡ ਦਾ ਨਾਂ ਰੋਸ਼ਨ ਕੀਤਾ। ਮੁਖਤਿਆਰ ਸਿੰਘ ਦੇ ਪੁੱਤਰ ਰਣਜੀਤ ਸਿੰਘ, ਜਿਸ ਦਾ ਕੱਦ ਛੇ ਫੁੱਟ ਹੈ, ਸਕੂਲ ਦੇ ਦਿਨਾਂ ਤੋਂ ਹੀ ਮਿਹਨਤੀ ਤੇ ਦ੍ਰਿੜ ਨਿਸ਼ਚੇ ਵਾਲਾ ਵਿਦਿਆਰਥੀ ਰਿਹਾ। ਛੇ ਸੱਤ ਸਾਲ ਦੀ ਲਗਾਤਾਰ ਮਿਹਨਤ ਨੇ ਅੱਜ ਉਸ ਨੂੰ ਯੂਰਪ ਦੀ ਧਰਤੀ ਤੇ ਕਬੱਡੀ ਦੇ ਅਖਾੜੇ 'ਚ ਲਿਆਇਆ ਅਤੇ ਹੁਣ ਉਹ ਆਪਣੇ ਪਿੰਡ ਨੂੰ ਮਾਣ ਦੇਣ ਵਾਸਤੇ ਵਾਪਸ ਆਇਆ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਬਹੁਤ ਵਧੀਆ ਜੀ, ਅਸੀਂ ਇਹਨਾਂ ਦੇ ਮਾਣ ਕਰਦੇ ਹਾਂ ਜੀ, ਜਿਹੜਾ ਸਾਡੇ ਬੱਛੋਆਣੇ ਦੇ ਵਿੱਚ ਪਹਿਲਾਂ ਵੀ ਅਸੀਂ ਬਹੁਤ ਚਿਰ ਬਹੁਤ ਖਿਡਾਰੀ ਖੇਡਦੇ ਰਹੇ ਨੇ। ਇਹਨਾਂ ਨੇ ਦੋ ਬੱਚਿਆਂ ਨੇ ਸਾਡਾ ਵਿਦੇਸ਼ਾਂ 'ਚ ਜਾ ਕੇ ਸਾਡਾ ਪਿੰਡ ਦਾ ਨਾਂ ਚਮਕਾਇਆ ਜੀ। ਤੇ ਆਉਣ ਵਾਲੇ ਹੋਰ ਖਿਡਾਰੀਆਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਵੀ ਸਾਡੇ ਵਧੀਆ ਖਿਡਾਰੀ ਖੇਡ ਰਹੇ ਨੇ ਜੀ। ਗਾਹਾਂ ਵੀ ਅਸੀਂ ਆਸ ਰੱਖਦੇ ਹਾਂ ਵੀ ਜਿੰਨੇ ਸਾਡੇ ਖਿਡਾਰੀ ਨੇ ਵੱਧ ਕੇ ਘੱਟੋ ਘੱਟ ਸਾਡੇ ਪਿੰਡਾਂ ਦੇ ਦਸ ਪੰਦਰਾਂ ਖਿਡਾਰੀ ਬਾਹਰ ਖੇਡਣ ਜੀ। ਅਸਲ ਇਹਨਾਂ ਨੇ ਜੀ ਮੌਕਾ ਦਿੱਤਾ ਸਾ ਦੂਜੇ ਖਿਡਾਰੀਆਂ ਨੂੰ, ਹੁਣ ਚੱਸ ਹੈ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਰਣਜੀਤ ਦਾ ਤੇ ਖੁਸ਼ੀ ਦਾ, ਜੋ ਸਾਡੇ ਪਿੰਡ ਖਾਤਰ ਤੇ ਸਾਡਾ ਪਿੰਡ ਨੂੰ ਅੱਗੇ ਵਧਾਇਆ ਜੀ। ਬਾਕੀ ਨਵੀਂ ਪੀੜ੍ਹੀ ਨੂੰ ਜੀ ਓਪਨ ਖੇਡਣ ਲਾਇਆ ਜੀ। ਪਹਿਲਾਂ ਸਾਡੇ ਕੋਈ ਬੇਟ, ਅਸੀਂ ਜਿੰਨੇ ਵੀ ਬੇਟ ਖੇਡਦੇ ਸੀ, ਸਾਰੇ ਬੇਟ ਬਾਹਠ ਪੈਂਹਠ 'ਚ ਜਾ ਕੇ ਖਤਮ ਹੋ ਜਾਂਦੇ ਸੀ ਜੀ। ਇਹਨਾਂ ਨੇ ਓਪਨ ਖੇਡਣ ਲਾਈ ਜੀ, ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਸਾਡੇ ਪਿੰਡ ਦਾ ਇੱਕ ਹੋਰ ਹੋਣਹਾਰ ਖਿਡਾਰੀ ਰਣਜੀਤ ਸਿੰਘ, ਪੁੱਤਰ ਮੁਖਤਿਆਰ ਸਿੰਘ, ਜੋ ਕਿ ਯੂਕੇ ਯੂਰਪ ਤੋਂ ਕਬੱਡੀ ਸਰਕਸ ਤੇ ਖੇਡ ਕੇ ਵਾਪਸ ਆ ਰਿਹਾ, ਉਸ ਨੂੰ ਮੇਰੇ ਵੱਲੋਂ ਔਰ ਸਾਰੇ ਪਿੰਡ ਵੱਲੋਂ ਹੀ ਬਹੁਤ ਬਹੁਤ ਵਧਾਈ ਹੈ ਉਹਦੇ ਪਰਿਵਾਰ ਨੂੰ ਤੇ ਉਸ ਨੂੰ ਜਿਹਨੇ ਮਿਹਨਤ ਕੀਤੀ ਹੈ, ਬਾਕੀ ਸਾਰੇ ਕਬੱਡੀ ਖਿਡਾਰੀਆਂ ਨੂੰ ਜਿਹੜੇ ਉਹਦੇ ਸਾਥੀ ਹੈ, ਤੇ ਇਹ ਹੋਰ ਮਿਹਨਤ ਕਰਨ ਤੇ ਪਿੰਡ ਦਾ ਨਾਮ ਹੋਰ ਉੱਚਾ ਕਰਨ, ਤਾਂ ਕਿ ਕੱਲ੍ਹ ਨੂੰ ਹੋਰ ਬੱਚੇ ਵੀ ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਤੇ ਸਾਡੀ ਜਿਹੜੀ ਸਪੋਰਟਸ ਹੈ ਉਸ ਨੂੰ ਉੱਪਰ ਲੈ ਕੇ ਜਾਣ ਔਰ ਆਪਦੇ ਆਪਣੇ ਸਰੀਰਾਂ ਨੂੰ ਠੀਕ ਰੱਖਣ, ਤਾਂ ਕਿ ਜੇ ਨਸ਼ਿਆਂ ਦਾ ਕੋਹੜ ਹੈ ਵੱਢਿਆ ਜਾ ਸਕੇ। ਗੌਰਮੈਂਟ ਦੇ ਬੜੇ ਉਪਰਾਲੇ ਹੈ, ਉਹ ਕਾਫੀ ਕੁਛ ਖੇਡਾਂ ਪ੍ਰਤੀ ਕਰ ਰਹੀ ਹੈ, ਜੋ ਕਰਨਾ ਚਾਹੀਦਾ, ਕਿਉਂਕਿ ਸਰਕਾਰਾਂ ਬਹੁਤ ਕੁਛ ਕਰ ਸਕਦੀਆਂ ਨੇ। ਪੇਰੈਂਟਸ ਤਾਂ ਅਸੀਂ ਸਧਾਰਨ ਪਰਿਵਾਰਾਂ ਵਿੱਚੋਂ ਹੈਗੇ ਹਾਂ, ਇੰਨੀ ਖੁਰਾਕ ਅਸੀਂ ਨਹੀਂ ਦੇ ਸਕਦੇ, ਪਰ ਫਿਰ ਵੀ ਬਹੁਤ ਬਹੁਤ ਇਹ ਬੱਚੇ ਨੂੰ ਵਧਾਈ, ਇਹਦੇ ਪਰਿਵਾਰ ਨੂੰ ਵਧਾਈ ਔਰ ਸਾਰੇ ਕਬੱਡੀ ਵਾਲੇ ਮੁੰਡਿਆਂ ਨੂੰ ਵਧਾਈ।
ਸਾਨੂੰ ਪਿੰਡ ਵਾਸੀਆਂ ਨੂੰ ਔਰ ਮੇਰੇ ਸਕੂਲ ਨੂੰ ਐਜ ਪ੍ਰਿੰਸੀਪਲ ਹੋਣ ਦੇ ਨਾਤੇ ਇੰਨੀ ਖੁਸ਼ੀ ਹੈ। ਸਾਡੀ ਇੱਛਾ ਸੀ ਵੀ ਬੱਛੋਆਣੇ ਦੇ ਨੌਜਵਾਨ ਜ਼ਿਆਦਾ ਨਹੀਂ ਪੰਜ ਤੋਂ ਸੱਤ ਫੋਰਨ ਧਰਤੀ ਤੇ ਖੇਡਣ, ਸਾਡੀ ਇਹ ਦਿਲ ਦੀ ਇੱਛਾ ਸੀ। ਉਹ ਸਾਡੀ ਇੱਛਾ ਨੂੰ ਪੂਰੀ ਕਰਦੇ ਹੋਏ ਪਿਛਲੇ ਸਾਲ ਖੁਸ਼ੀ ਨੇ ਪੂਰੀ ਕੀਤੀ। ਇਸ ਵਾਰੀ ਸਾਡਾ ਹੋਣਹਾਰ ਵਿਦਿਆਰਥੀ ਰਣਜੀਤ ਸਿੰਘ ਸਨ of Mukhtiar Singh, ਜਿਹਦੀ ਹਾਈਟ ਛੇ ਫੁੱਟ ਹੈ, ਸਾਨੂੰ ਪਹਿਲਾਂ ਹੀ ਮਾਣ ਸੀ ਜਦੋਂ ਇਹ ਸਕੂਲ ਪੜ੍ਹਦਾ ਸੀਗਾ। ਛੇ ਸੱਤ ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਅੱਜ ਉਹਨੇ ਸਾਡੇ ਬੱਛੋਆਣਾ ਪਿੰਡ ਦਾ ਨਾਂ ਜਿਹੜਾ ਦੁਨੀਆ ਦੇ ਨਕਸ਼ੇ ਤੇ ਚਮਕਾਇਆ। ਸਾਨੂੰ ਬੜਾ ਮਾਣ ਹੈ ਸਾਰੇ ਪਿੰਡ ਨੂੰ।
ਬਹੁਤ ਵਧੀਆ ਲੱਗਿਆ ਜੀ ਸਾਨੂੰ, ਸਾਰੇ ਪਿੰਡ ਨੇ ਸਾਥ ਦਿੱਤਾ ਜੀ।
ਵਿਦੇਸ਼ਾਂ 'ਚ ਰੁ- ਰੁਝਾਨ ਤੁਹਾਡਾ ਕਿਸ ਤਰ੍ਹਾਂ ਰਿਹਾ ਖੇਡ ਪ੍ਰਤੀ?
ਵਧੀਆ ਰਿਹਾ ਜੀ।
ਜਿਹੜੇ ਮੁੱਖ ਮੁਕਾਬਲੇ ਨੇ, ਕਿਹੜੇ ਕਿਹੜੇ ਟੀਮਾਂ ਨਾਲ ਤੁਹਾਨੂੰ ਭਿੜਨ ਦਾ ਮੌਕਾ ਮਿਲਿਆ, ਕਿਹੜੇ ਖਿਡਾਰੀਆਂ ਨਾਲ ਤੁਸੀਂ ਤੁਹਾਡਾ ਮੁਕਾਬਲੇ ਹੋਏ?
ਖਿਡਾਰੀ ਸਾਰੇ ਹੀ ਤਕੜੇ ਸੀ ਉੱਥੇ, ਤਕੜੇ ਹੁੰਦੇ ਸਾਰੇ ਹੀ। ਤੇ ਇੱਕ ਰਿੰਕੂ ਰਾਂਟੀ ਨਾਲ ਵਧੀਆ ਲੱਗਿਆ ਜੀ ਭੇਡਣਾ ਜੀ।
ਕੋਈ ਕਲੱਬ ਦੇ ਨਾਮ ਬੋਲਦੇ?
ਹੈਂ?
ਕਲੱਬਾਂ ਦੇ ਨਾਮ ਬੋਲਦੇ।
German Punjab sports club German ਵੱਲੋਂ ਖੇਡਿਆ ਜੀ। ਹੌਲੈਂਡ ਸਾਡੇ ਨਾਲ ਸਾਡਾ ਵਧੀਆ ਮੈਚ ਲੱਗਦਾ ਰਿਹਾ ਜੀ।